ਜਦੋਂ ਵੀ ਸਾਡਾ ਬੇੜਾ ਬਹਾਇਆ, ਇਹ ਗਾਉਣ ਵਾਲਿਆਂ ਨੇ ਬਹਾਇਆ। ਮੈਂ ਤਾਂ ਜੋ ਨੋਟ ਕੀਤੀ ਹੈ ਗੱਲ, ਪਹਿਲਾਂ ਮਾਣਕ ਆਇਆ, ਮਾਣਕ ਨੇ ਇੱਕ ਐਡਾ ਗੰਦਾ ਸ਼ਬਦ ਗਾਇਆ ਸੀਗਾ ਕਿ ਪੇਡੂ ਲਾਲ ਸੁਰਖ ਚੋਲੀ ਦੀਆਂ ਤਣੀਆਂ ਢਿੱਲੀਆਂ ਨੇ। ਉਹਦਾ ਅਰਥ ਕੀ ਬਣਦਾ ਹੈ? ਕੀ ਇਹ ਮਾਂ ਭੈਣ ਨੂੰ ਕੋਲੇ ਬਹਾ ਕੇ ਸੁਣਾ ਦਿਓਗੇ? ਫਿਰ ਉਦੋਂ ਬਾਅਦ ਸਦੀਕ ਆਇਆ ਤੇ ਸਦੀਕ ਨੇ ਨਸ਼ੇ ਦੀ ਬਹੁਤ ਮਸ਼ਹੂਰੀ ਕੀਤੀ ਹੈ। ਮੇਰੇ ਨਿੱਤ ਦਾ ਸ਼ਰਾਬੀਆ ਯਾਰਾ, ਕਿਤੇ ਇਹ ਤਾਂ ਕਿਹਾ ਨਹੀਂ ਵੀ ਆ ਜਾ ਮੈਂ ਅੰਮ੍ਰਿਤਧਾਰੀ ਖਾਲਸਾ ਪੁੱਤਾ ਜਾਂ ਭਰਾਵਾ, ਜਾਂ ਖਿੱਚ ਲੈ ਚੁਬਾਰੇ ਤੋਂ ਬਾਂਹ ਫੜ ਕੇ। ਅੱਛਾ, ਪਿੰਡ ਦੀ ਧੀ ਨੂੰ ਤਾਂ ਚੁਬਾਰੇ 'ਚ ਕਾਹਦੇ ਵਾਸਤੇ ਖਿੱਚੂਗਾ? ਵੀ ਗੱਲ ਜਾਂਦੀ ਕਿੱਧਰ ਨੂੰ ਹੈ? ਇਹਨੂੰ ਹੱਸੋ ਨਾ, ਸੋਚੋ ਵੀ ਅਸੀਂ ਐਡੇ ਗਿਰੇ ਹੋਏ ਲੋਕ ਆ, ਕਰੈਕਟਰਲੈਸ ਆ, ਪਿੰਡ ਦੀਆਂ ਧੀਆਂ ਨੂੰ ਤਾਂ ਖਿੱਚਦੇ ਹਾਂ ਚੁਬਾਰਿਆਂ 'ਚ, ਜਾਂ ਅਸੀਂ ਸ਼ਰਾਬੀ ਲੋਕ ਆ ਵੀ ਵਾਲ ਖਿਲਾਰ ਕੇ ਨੱਚਦੇ ਹਾਂ। ਇੱਕ ਹੋਰ ਕਲਾਕਾਰ ਨੇ ਗਾਇਆ, ਪਿੰਡ ਦੀ ਰੌਣਕ ਲੈ ਗਈ ਕੁੜੀਏ ਹਾਣ ਦੀਏ। ਤੇ ਹਾਣ ਦੀ ਕੁੜੀ ਕੌਣ ਹੈ? ਸਾਡੀ ਪਿੰਡ ਦੀ ਹੈ, ਹਾਣ ਦੀ ਤਾਂ ਭੈਣ ਹੈ। ਤੇ ਸਾਡੀ ਭੈਣ ਫਿਰ ਪਿੰਡ ਦੀ ਰੌਣਕ, ਇਹਦਾ ਮਤਲਬ ਵੀ ਅਸੀਂ ਪਿੰਡ ਦੀਆਂ ਧੀਆਂ ਭੈਣਾਂ ਤੱਕਣ ਵਾਲੇ। ਇਹ ਪ੍ਰਚਾਰ ਕੀਤਾ ਕਿਹਨੇ? ਇਹਨਾਂ ਗਾਉਣ ਵਾਲਿਆਂ ਨੇ। ਇਹਨਾਂ ਨੇ ਪੈਸਾ ਕਮਾ ਕੇ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ ਕਰੋੜਾਂ, ਤੇ ਤੁਸੀਂ ਬੁੱਧੂ ਦੇ ਬੁੱਧੂ ਰਹੇ। ਇਸ ਗੀਤ ਨੂੰ ਬੈਨ ਹੋਣਾ ਚਾਹੀਦਾ ਬਿਲਕੁਲ। ਖਾਲੜੇ ਦੀ ਫਿਲਮ ਤਾਂ ਬੈਨ ਹੋ ਜਾਂਦੀ ਹੈ, ਜਸਵੰਤ ਸਿੰਘ ਖਾਲੜੇ ਦੀ ਜਿਹੜੀ ਫਿਲਮ ਬਣਦੀ ਉਹ ਤਾਂ ਬੈਨ ਹੋ ਜਾਂਦੀ ਹੈ। ਰਣਜੀਤ ਸਿੰਘ ਬਾਵੇ ਦਾ ਜਿਹੜਾ ਗਾਇਆ ਸੀਗਾ ਵੀ ਦੁੱਧ ਪੱਥਰਾਂ ਨੂੰ ਦੁੱਧ ਪਿਆਉਂਦੇ, ਉਹ ਬੈਨ ਹੋ ਜਾਂਦਾ। ਤੇ ਆਹ ਗੰਦ ਬੈਨ ਕਿਉਂ ਨਹੀਂ ਹੁੰਦਾ? ਇਹ ਇਹਨਾਂ ਨੂੰ ਦੱਸੋ ਵੀ ਪੰਜਾਬ ਅਕਲਮੰਦ ਹੈ, ਬੁੱਧੂ ਨਾ ਬਣੋ, ਹਾ ਹਾ ਹੋ ਹੋ ਹਾ ਹਾ ਹੋ ਵਾਲੇ ਨਾ ਬਣੋ। ਹੁਣ ਇਹੋ ਜਿਹੇ ਗਾਉਣ ਵਾਲਿਆਂ ਤੋਂ ਜਾਂ ਗੀਤਕਾਰਾਂ ਤੋਂ ਅਸੀਂ ਕੀ ਜ਼ਿੰਦਗੀ ਦੀ ਸੇਧ ਲੈ ਲਾਂਗੇ? ਗੰਦ ਤਾਂ ਪੰਜਾਬ ਦਾ ਬੇੜਾ ਜਿਹੜਾ ਗਰਕ ਕੀਤਾ ਨਾ, ਪੰਜਾਬ ਦਾ ਜਿਹੜਾ ਹੁਣ ਬਿਲਕੁਲ ਬੇੜਾ ਭੱਠਾ ਬਹਾਤਾ, ਕਰੈਕਟਰਲੈਸ ਪੰਜਾਬ ਬਣਾਤਾ, ਬੇਹਯਾ ਪੰਜਾਬ ਬਣਾਤਾ, ਆਚਰਣਹੀਨ ਚੋਰ ਪੰਜਾਬ ਬਣਾਤਾ, ਨਲਾਇਕ ਪੰਜਾਬ ਬਣਾਤਾ, ਮੰਗਤਾ ਪੰਜਾਬ ਬਣਾਤਾ, ਲੁਟੇਰਾ ਪੰਜਾਬ ਬਣਾਤਾ, ਚੋਰ ਪੰਜਾਬ ਬਣਾਤਾ। ਕਿਹਨੇ? ਇਹ ਗਾਉਣ ਵਾਲਿਆਂ ਨੇ, ਗਾਉਣ ਵਾਲਿਆਂ ਨੇ ਬਣਾਇਆ। ਆਸ ਦੀ ਗੁਰਫਤਿਹ ਪ੍ਰਵਾਨ ਕਰਨੀ, ਬੁਲਾਉਣੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਚਿੰਤਾ ਦਾ ਵਿਸ਼ਾ ਹੈ ਗੁਰਮੁਖੋ। ਇੱਕ ਚਿੰਤਾ ਅਜੇ ਮਿਟਦੀ ਨਹੀਂ ਤੇ ਨਵੀਂ ਇੱਕ ਹੋਰ ਆ ਕੇ ਖੜ੍ਹੀ ਹੋ ਜਾਂਦੀ ਹੈ। ਕੱਲ੍ਹ ਇੱਕ ਨਵਾਂ ਹੀ ਗੀਤ ਆਇਆ ਹੈ, ਯੂਟਿਊਬ 'ਤੇ ਪਾਇਆ, ਚਿੱਟੀਆਂ ਦਾੜ੍ਹੀਆਂ ਵਾਲੇ, ਪੱਗਾਂ ਵਾਲੇ ਬੜੇ ਖੁਸ਼ ਹੋ ਕੇ ਸੁਣ ਰਹੇ ਨੇ, ਵੀਡੀਓ ਬਣੀ ਹੈ। ਪਰ ਉਹ ਸ਼ਾਇਦ ਮੇਰਾ ਵਿਚਾਰ ਹੈ ਵੀ ਉਹ ਲੋਕ ਅਨਪੜ੍ਹ ਹੋਣਗੇ ਜਿਨ੍ਹਾਂ ਨੂੰ ਅੰਗਰੇਜ਼ੀ ਦੀ, ਇੰਗਲਿਸ਼ ਦੀ ਸਮਝ ਨਹੀਂ।
ਵਰਡ ਦੀ ਵੀ ਇਹਦੇ ਮੀਨਿੰਗ ਕੀ ਬਣਦੇ ਨੇ, ਵੀ ਇਸ ਸ਼ਬਦਾਂ ਦੇ ਅਰਥ ਕੀ ਬਣਦੇ ਨੇ। ਗਾਉਣ ਵਾਲਾ ਹੈ Karan Aujla, ਜਿਹਦਾ ਸਿਰ ਨਾ ਬੀਕਾਨੇਰ ਦੀ ਭੇਡ ਵਾਂਗੂ ਮੁੰਨਿਆ ਹੋਇਆ, ਉੱਤੇ ਵਾਲ ਜੇ ਰੱਖੇ ਆ ਖੜ੍ਹੇ ਪਾਸਿਆਂ ਤੋਂ ਮੁੰਨਿਆ, ਜਿਵੇਂ ਗਰਮੀਆਂ ਦੇ ਵਿੱਚ ਮੰਨ ਲਓ ਰਾਜਸਥਾਨ 'ਚ ਭੇਡਾਂ ਮੁੰਨ ਦਿੰਦੇ ਨੇ ਅਤੇ ਜਿਹੜਾ ਉਹਨਾਂ ਦਾ ਮੁਖੀ ਹੁੰਦਾ ਜਿਹਨੂੰ ਛਤਰਾ ਕਹਿੰਦੇ ਆ, ਉਹਦੇ ਸਿਰ 'ਤੇ ਥੋੜ੍ਹੇ ਜਿਹੇ ਵਾਲ ਜਿਹੇ ਰੱਖ ਦਿੰਦੇ, ਉਵੇਂ ਜਿਹੇ ਉਹਦਾ ਸਿਰ ਕੀਤਾ ਹੋਇਆ। ਉਹਨੇ ਇੱਕ ਗੀਤ ਕੱਢਿਆ ਜਿਹਦਾ ਮੈਂ ਪੂਰੇ ਅਰਥ ਨਹੀਂ ਦੱਸ ਸਕਦਾ, ਇਹ ਮੇਰੀ ਮਜਬੂਰੀ ਹੈ ਕਿਉਂਕਿ ਧੀਆਂ ਭੈਣਾਂ ਵੀ ਸੁਣਦੀਆਂ ਨੇ, ਬੱਚੀਆਂ ਸੁਣਦੀਆਂ, ਮਾਵਾਂ ਸੁਣਦੀਆਂ ਨੇ। ਜਿਹੜੇ ਉਹਦੇ ਸ਼ਬਦ ਦੇ ਅਰਥ ਨੇ ਉਹ ਉਹਦਾ ਦੋ ਹੀ ਅੱਖਰਾਂ 'ਤੇ ਉਹਨੇ ਚੀਜ਼ ਕਰੀ ਹੈ, ਐਮ ਐਫ। ਐਮ ਦਾ ਮਤਲਬ ਬਣਦਾ ਮਦਰ, ਮਾਂ, ਬੇਬੇ, ਅੱਛਾ ਮਾਤਾ। ਜਿਹੜਾ ਐਫ ਹੈ ਇਹਦਾ ਅਰਥ ਮੈਂ ਦੱਸ ਨਹੀਂ ਸਕਦਾ, ਉਹ ਡੈਸ਼ ਹੈ, ਉਹ ਤੁਸੀਂ ਸਮਝ ਲਿਓ ਵੀ ਮਾਂ ਨਾਲ ਸੰਬੰਧ ਬਣਾਉਣਾ, ਗੱਲ ਖਤਮ। ਹੁਣ ਉਹਨੇ ਗੀਤ ਗਾਤਾ, ਮੈਂ ਐਮ ਐਫ ਗੱਭਰੂ ਹਾਂ, ਵੀ ਮੈਂ ਆਪਣੀ ਮਾਂ ਦੀ ਇੱਜ਼ਤ ਨੂੰ ਹੱਥ ਪਾਉਣ ਵਾਲਾ ਗੱਭਰੂ ਹਾਂ। ਕੀ ਇਹਨਾਂ ਗੀਤਾਂ ਤੋਂ ਅਸੀਂ ਕੀ ਸੇਧ ਲੈ ਲਾਂਗੇ? ਕੀ ਅਸੀਂ ਸੱਥਾਂ 'ਚ ਬਹਿ ਕੇ ਤੇ ਬਣਵਾ ਰਹੇ ਹਾਂ ਵੀਡੀਓ? ਉਹ ਤੋਂ ਪਹਿਲਾਂ ਪੁੱਛ ਤਾਂ ਲਓ ਵੀ ਇਹਦਾ ਨਤੀਜਾ ਕੀ ਹੈ। ਉਹ ਗੁਰਮੁਖੋ ਸੁਣਨ ਵਾਲਿਓ, ਉਹ ਬੈਠ ਕੇ ਵੀਡੀਓ ਦਾ ਸਾਥ ਦੇਣ ਵਾਲਿਓ, ਤੁਸੀਂ ਪੰਜਾਬ ਦਾ ਬੇੜਾ ਤਾਂ ਪਹਿਲਾਂ ਬਹੁਤ ਗਰਕ ਕਰਤਾ, ਹੁਣ ਜਮਾਂ ਹੀ ਭੱਠਾ ਬਹਾਉਂਦੇ ਹੋ। ਇੱਕ ਪਾਸੇ ਤਾਂ ਰੋਜ਼ਾਨਾ ਰੌਲੇ ਪੈ ਰਹੇ ਨੇ, ਕਈ ਥਾਂ ਕਤਲ ਵੀ ਹੋ ਗਏ ਨੇ ਵੀ ਫਲਾਣੇ ਥਾਂ ਧੀ ਜਿਹੜੀ ਹੈ ਉਹਨੇ ਗਲਤ ਕਦਮ ਚੱਕ ਲਿਆ ਕਿਸੇ ਲੜਕੇ ਨਾਲ, ਪਿੰਡ ਦੇ ਨਾਲ, ਉਹ ਮਾਰ ਦਿੱਤੀ, ਲੜਕਾ ਮਾਰ ਦਿੱਤਾ, ਦੋ ਘਰ ਬਰਬਾਦ ਹੋ ਗਏ, ਦੋ ਬੱਚਿਆਂ ਦੀ ਜਾਨ ਚਲੀ ਗਈ ਅਤੇ ਉਹਨਾਂ ਦੇ ਅਰਮਾਨਾਂ 'ਤੇ ਪਾਣੀ ਫਿਰ ਗਿਆ। ਹੁਣ ਤਾਂ ਆਮ ਹੀ ਪੋਨੀਆਂ ਕਰਾਉਂਦੀਆਂ ਨਾ ਇਹ ਤਿੜਕੇ ਬੜੀਆਂ ਖੁਸ਼ੀ ਹੋ ਕੇ। ਅੱਗੇ ਸਾਡੀ ਇਹ ਸੱਭਿਅਤਾ ਹੈ, ਸਾਡੀ ਵਿਰਾਸਤ ਹੈ, ਸਾਡਾ ਸੱਭਿਆਚਾਰ ਹੈ ਕਿ ਕਿ ਜਦੋਂ ਕੋਈ ਔਰਤ ਗਲਤ ਕਦਮ ਚੱਕ ਲੈਂਦੀ, ਇੱਜ਼ਤ ਪੱਖੋਂ, ਕਰੈਕਟਰ ਪੱਖੋਂ ਗਲਤ ਕਦਮ ਚੱਕਦੀ ਨਾ, ਤਾਂ ਉਹਦਾ ਸਾਰਾ ਨਗਰ, ਭਾਈਚਾਰਾ, ਭਰੱਪਾ ਮਿਲ ਕਰਕੇ ਉਹਦੀ ਗੁੱਤ ਮੁੰਨ ਦਿੰਦਾ ਅਤੇ ਮੂੰਹ ਕਾਲਾ ਕਰਕੇ ਪਿੰਡ ਚੋਂ ਕੱਢ ਦਿੰਦਾ। ਐਡਾ ਮਾੜਾ ਮੰਨਿਆ ਜਾਂਦਾ ਸੀ ਗੁੱਤ ਨਹੀਂ ਮੁੰਨਣ ਨੂੰ। ਅਤੇ ਆਮ ਬੀਬੀਆਂ ਜੋ ਲੜ ਪੈਂਦੀਆਂ ਤਾਂ ਉਦੋਂ ਕਹਿੰਦੀਆਂ ਮੁੰਨੀ ਗੁੱਤਨੀ ਵਾਲੀ, ਤੇਰੀ ਮੈਂ ਗੁੱਤ ਮੁੰਨ ਦੂੰਗੀ, ਇਹ ਗਾਲਾਂ ਸਨ। ਹੁਣ ਕੀ ਹੈ ਕਿ ਹੁਣ ਆਮ ਹੀ ਮਨਾਉਂਦੀਆਂ, ਕਿਉਂਕਿ ਇਹੋ ਜਿਹੇ ਗੀਤਕਾਰਾਂ ਜਾਂ ਇਹੋ ਜਿਹੇ ਫਿਲਮਕਾਰਾਂ ਨੇ, ਇਹੋ ਜਿਹੇ ਨਾਟਕਕਾਰਾਂ ਨੇ ਚੀਜ਼ਾਂ ਹੀ ਇਹ ਪਰੋਸੀਆਂ ਸਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਹੁਣ ਕਰਨ ਔਜਲੇ ਨੇ ਗੀਤ ਕੱਢਦਾ, ਕਹਿੰਦਾ ਮੈਂ ਮਾਂ, ਤੇ ਅੱਗੇ ਮੈਂ ਸ਼ਬਦ ਨਹੀਂ ਬੋਲੂੰ, ਅਰਥ ਤੁਸੀਂ ਬਣਾ ਲਿਓ, ਗੱਭਰੂ।
ਪਹਿਲਾ ਅੱਖਰ ਮੈਂ ਤੁਹਾਨੂੰ ਦੱਸ ਦਿੰਦਾ, ਉਹ ਸ਼ਬਦ ਜਿਹੜਾ ਨਹੀਂ ਬੋਲਿਆ, ਪਹਿਲਾ ਅੱਖਰ ਉਹਦੇ ਚੱਚਾ ਲੱਗੂਗਾ, ਅੱਗੇ ਗੱਲ ਖਤਮ। ਹੁਣ ਇਹਨਾਂ ਲੋਕਾਂ ਤੋਂ ਉਹ ਨੌਜਵਾਨ ਵੀਰੋ, ਉਹ ਨੌਜਵਾਨ ਧੀਓ, ਤੁਸੀਂ ਕੀ ਸੇਧ ਲੈ ਲਓਗੇ ਜਿਹੜਾ ਆਪਦੀ ਮਾਂ ਨੂੰ ਹੀ ਗਾਲ ਕੱਢ ਰਿਹਾ ਵੀ ਮੈਂ ਤਾਂ ਮਾਂ ਹਾਂ। ਠੀਕ ਹੈ, ਮਾਂ ਇੱਕ ਰੱਬ ਹੈ, ਮਾਂ ਰੱਬ ਹੈ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਪਹਿਲਾਂ ਜਨਨੀ ਨੂੰ ਯਾਦ ਕੀਤਾ ਜਾਂਦਾ ਹੈ। ਇਹ ਗੱਲ ਸਵਾਮੀ ਤੁਲਸੀਦਾਸ ਵੀ ਕਹਿੰਦੇ ਨੇ ਕਿ ਜਨਨੀ ਜਨੈ ਤੋ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਹੀਂ ਤੋ ਜਨਨੀ ਬਾਂਝ ਰਹੈ, ਕਾਹੇ ਗਵਾਵੈ ਨੂਰ। ਗੱਲ ਮਾਂ ਤੇ ਉੱਠਦੀ ਹੈ, ਮਾਂ ਪਹਿਲਾ ਅਧਿਆਪਕ ਹੈ। ਹੁਣ ਇਹੋ ਜਿਹੇ ਗਾਉਣ ਵਾਲਿਆਂ ਤੋਂ ਜਾਂ ਗੀਤਕਾਰਾਂ ਤੋਂ ਅਸੀਂ ਕੀ ਜ਼ਿੰਦਗੀ ਦੀ ਸੇਧ ਲੈ ਲਾਂਗੇ? ਗੰਦ ਤਾਂ ਪੰਜਾਬ ਦਾ ਬੇੜਾ ਜਿਹੜਾ ਗਰਕ ਕੀਤਾ ਨਾ, ਪੰਜਾਬ ਦਾ ਜਿਹੜਾ ਹੁਣ ਬਿਲਕੁਲ ਬੇੜਾ ਭੱਠਾ ਬਹਾਤਾ, ਕਰੈਕਟਰਲੈਸ ਪੰਜਾਬ ਬਣਾਤਾ, ਬੇਹਯਾ ਪੰਜਾਬ ਬਣਾਤਾ, ਆਚਰਣਹੀਨ ਚੋਰ ਪੰਜਾਬ ਬਣਾਤਾ, ਨਲਾਇਕ ਪੰਜਾਬ ਬਣਾਤਾ, ਮੰਗਤਾ ਪੰਜਾਬ ਬਣਾਤਾ, ਲੁਟੇਰਾ ਪੰਜਾਬ ਬਣਾਤਾ, ਚੋਰ ਪੰਜਾਬ ਬਣਾਤਾ। ਕੀ ਨੇ ਇਹ? ਗਾਉਣ ਵਾਲਿਆਂ ਨੇ, ਗਾਉਣ ਵਾਲਿਆਂ ਨੇ ਬਣਾਇਆ। ਬੜਾ ਜੀ ਬੜਾ ਕਲਾਕਾਰ ਹੈ ਜੀ, ਫਲਾਨਾ ਜੀ, ਅਮਕਾ ਹੈ। ਤੇ ਇਹ ਮਾਂ ਐਡੀ ਮਾੜੀ ਜਿਹਨੇ ਜਨਮ ਦਿੱਤਾ ਵੀ ਮਾਂ ਨੂੰ ਹੀ ਹੱਥ ਪਾ ਲਿਆ ਇੱਜ਼ਤ ਨੂੰ, ਵੀ ਅਸੀਂ ਮਾਂ ਨਾਲ ਸੰਪਰਕ ਬਣਾਉਣ ਵਾਲੇ ਗੱਭਰੂ ਹਾਂ। ਗੱਭਰੂਓ, ਉਹ ਸਰੋਤਿਓ, ਉਹ ਨੌਜਵਾਨੋ, ਉਹ ਡੈਕ ਲਾਉਣ ਵਾਲਿਓ ਜਾਂ ਕਾਰਾਂ 'ਚ ਖੜਕਾਉਣ ਵਾਲਿਓ, ਤੁਸੀਂ ਵੀ ਆਪਣੀ ਮਾਂ ਨਾਲ ਉਸ ਤਰ੍ਹਾਂ ਹੋ ਜਿਵੇਂ ਉਹ ਕਹਿੰਦਾ। ਸੋਚੋ ਗੱਲ ਜਾਂਦੀ ਕਿੱਧਰ ਨੂੰ ਹੈ। ਇਹ ਤੁਸੀਂ ਆਪਦੇ ਆਣੇ ਤਾਂ ਬਹੁਤ ਪੜ੍ਹੇ ਲਿਖੇ ਹੋ, ਮੈਂ ਤਾਂ ਕੋਈ ਇੰਨਾ ਪੜ੍ਹਿਆ ਲਿਖਿਆ ਨਹੀਂ, ਬਹੁਤ ਸਿਆਣੇ ਹੋ, ਬਹੁਤ ਸੁਚੱਜੇ ਹੋ, ਕਾਲਜਾਂ 'ਚ ਜਾ ਗਏ ਹੋ ਅਤੇ ਡਿਗਰੀਆਂ ਵੀ ਕੀਤੀਆਂ, ਕੋਈ ਐਮ ਟੈਕ ਹੈ, ਕੋਈ ਐਮ ਬੀ ਏ ਹੈ, ਕੋਈ ਕੁਛ ਹੈ। ਅਤੇ ਪਰ ਉਹਦਾ ਅਰਥ ਤਾਂ ਸੋਚੋ ਨਾ ਵੀ ਅਰਥ ਕੀ ਕੀ ਸਾਡੀਆਂ ਧੀਆਂ ਭੈਣਾਂ ਮਾਵਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਅਸੀਂ ਇਸ ਤਰ੍ਹਾਂ ਜੰਗਲੀ ਲੋਕਾਂ ਵਾਂਗੂ ਹੱਥ ਪਾ ਲਾਂਗੇ। ਅਖੇ ਜੀ ਇਹਨੂੰ ਸੁਣਦੇ ਆ ਯੂਰਪ ਦੇ ਜਾਂ ਪੱਛ ਪੱਛਮੀ ਲੋਕ ਸੁਣਦੇ ਆ। ਪੱਛਮੀਆਂ ਦੀ ਤਾਂ ਕੋਈ ਇੱਜ਼ਤ ਹੀ ਹੈ ਨਹੀਂ। ਉਹਨਾਂ ਦੇ ਭੈਣ ਭਰਾ ਦਾ ਰਿਸ਼ਤਾ ਮੈਂ ਅੱਜ ਤੱਕ ਸੁਣਿਆ ਨਹੀਂ, ਕਿਸੇ ਅੰਗਰੇਜ਼ ਜਾਂ ਅੰਗਰੇਜ਼ਣ ਨੇ ਇਹ ਨਹੀਂ ਕਿਹਾ ਵੀ ਮਾਈ ਬ੍ਰਦਰ ਜਾਂ ਮਾਈ ਸਿਸਟਰ, ਕਹਿਣਗੇ my friend. ਉਹ ਤਾਂ ਕਹਿਣਗੇ ਮੇਰਾ ਯਾਰ ਹੈ, ਉਹ ਵੀ ਆਖੂਗਾ ਮੇਰਾ ਯਾਰ ਹੈ ਇਹ। ਪਰ ਸਾਡੇ ਤਾਂ ਸੱਭਿਅਤਾ 'ਚ ਇਹ ਹੈ ਨਹੀਂ ਗੀ। ਇਸ ਕਰਕੇ ਥੋੜ੍ਹਾ ਜਿਹਾ ਸੋਚੋ ਗੱਲ ਨੂੰ। ਜਦੋਂ ਵੀ ਸਾਡਾ ਬੇੜਾ ਬਹਾਇਆ, ਇਹ ਗਾਉਣ ਵਾਲਿਆਂ ਨੇ ਬਹਾਇਆ। ਮੈਂ ਤਾਂ ਜੋ ਨੋਟ ਕੀਤੀ ਇਹ ਗੱਲ, ਪਹਿਲਾਂ ਮਾਣਕ ਆਇਆ, ਮਾਣਕ ਨੇ ਕਿੱਡਾ ਗੰਦਾ ਸ਼ਬਦ ਗਾਇਆ ਸੀਗਾ ਕਿ ਪੇਡੂ ਲਾਲ ਸੁਰਖ ਚੋਲੀ ਦੀਆਂ ਤਣੀਆਂ ਢਿੱਲੀਆਂ ਨੇ। ਉਹਦਾ ਅਰਥ ਕੀ ਬਣਦਾ ਹੈ? ਕੀ ਇਹ ਮਾਂ ਭੈਣ ਨੂੰ ਕੋਲੇ ਬਹਾ ਕੇ ਸੁਣਾ ਦਿਓਗੇ? ਫਿਰ ਉਦੋਂ ਬਾਅਦ ਸਦੀਕ ਆਇਆ ਤੇ ਸਦੀਕ ਨੇ ਨਸ਼ੇ ਦੀ ਬਹੁਤ ਮਸ਼ਹੂਰੀ ਕੀਤੀ ਹੈ। ਮੇਰੇ ਨਿੱਤ ਦਾ ਸ਼ਰਾਬੀਆ ਯਾਰਾ, ਕਦੇ ਇਹ ਤਾਂ ਕਿਹਾ ਨਹੀਂ ਵੀ ਆ ਜਾ ਮੇਰੇ ਅੰਮ੍ਰਿਤਧਾਰੀ ਖਾਲਸਾ ਪੁੱਤਾ ਜਾਂ ਭਰਾਵਾ, ਜਾਂ ਖਿੱਚ ਲੈ ਚੁਬਾਰੇ ਤੋਂ ਬਾਂਹ ਫੜ ਕੇ। ਅੱਛਾ, ਪਿੰਡ ਦੀ ਧੀ ਨੂੰ ਤਾਂ ਚੁਬਾਰੇ 'ਚ ਕਾਹਦੇ ਵਾਸਤੇ ਖਿੱਚੂਗਾ? ਵੀ ਗੱਲ ਜਾਂਦੀ ਕਿੱਧਰ ਨੂੰ ਹੈ? ਇਹਨੂੰ ਹੱਸੋ ਨਾ, ਸੋਚੋ ਵੀ ਅਸੀਂ ਐਡੇ ਗਿਰੇ ਹੋਏ ਲੋਕ ਹਾਂ, ਕਰੈਕਟਰਲੈਸ ਹਾਂ, ਪਿੰਡ ਦੀਆਂ ਧੀਆਂ ਨੂੰ ਤਾਂ ਖਿੱਚਦੇ ਹਾਂ ਚੁਬਾਰਿਆਂ 'ਚ, ਜਾਂ ਅਸੀਂ ਸ਼ਰਾਬੀ ਲੋਕ ਹਾਂ ਵੀ ਵਾਲ ਖਿਲਾਰ ਕੇ ਨੱਚਦੇ ਹਾਂ। ਤੇਲੂ ਰਾਮ ਅਰਬਾਂਪਤੀ ਕਰੋੜਾਂਪਤੀ ਬਣ ਗਿਆ ਉਹ ਗੀਤ ਗਵਾ ਕੇ, ਤੋਂ ਇਹਨੂੰ ਪੈਸੇ ਮਿਲ ਗਏ ਹੋਣਗੇ, ਮਰਾੜਾਂ ਵਾਲੇ ਨੂੰ ਪੈਸੇ ਮਿਲ ਗਏ ਹੋਣਗੇ, ਤੇ ਬੇੜਾ ਬਹਾਤਾ ਪੰਜਾਬ ਦਾ। ਜਿਹੜੇ ਤਮਾਕੂ ਨੂੰ ਦੇ ਖੇਤ 'ਚ ਘੋੜਾ ਨਹੀਂ ਵੜਿਆ, ਜਿਹੜਾ ਅੜੀਸਰ ਗੁਰਦੁਆਰਾ ਬਣਿਆ ਹੋਇਆ ਇਸੇ ਇਤਿਹਾਸ 'ਤੇ ਬਣਿਆ ਹੋਇਆ ਹੈ ਵੀ ਉੱਥੇ ਗੁਰੂ ਸਾਹਿਬ ਦਾ ਘੋੜਾ ਨਹੀਂ ਵੜਿਆ ਕਿਉਂਕਿ ਤਮਾਕੂ ਬੀਜਿਆ ਸੀ। ਉਸ ਤਮਾਕੂ ਨੂੰ ਅਸੀਂ ਪੈਰ ਦੀ ਜੁੱਤੀ ਵੀ ਨਹੀਂ ਲੱਗਣ ਦਿੰਦੇ ਵੀ ਜੁੱਤੀ ਗੰਦੀ ਹੋ ਜਾਊਗੀ। ਉਹ ਤਮਾਕੂ ਤੁਹਾਡੇ ਮੂੰਹ 'ਚ ਪਵਾਤਾ ਇਹਨਾਂ ਗਾਉਣ ਵਾਲਿਆਂ ਨੇ, ਸਦੀਕ ਵਰਗਿਆਂ ਨੇ। ਠੀਕ ਹੈ, ਉਦੋਂ ਅੱਗੇ ਆ ਜਾਓ ਤੁਸੀਂ, ਉਹ ਫੇਰ ਆ ਗਿਆ ਚਮਕੀਲਾ। ਚਮਕੀਲੇ ਨੇ ਤਾਂ ਫਿਰ ਐਨ ਹੱਦ ਹੀ ਟੱਪ ਗਿਆ, ਉਹ ਤਾਂ ਮਰਿਆ ਸੀਗਾ। ਉਹ ਅੱਛੇ ਲੋਕਾਂ ਨੇ, ਉਹ ਕਲਾਕਾਰਾਂ ਨੇ ਮਰਵਾਤਾ। ਬੜਾ ਕਾਲ ਕਲਾਕਾਰ ਸੀ, ਕੀ ਉਹ ਮੁਹੰਮਦ ਰਫੀ, ਕਿੱਡੀ ਕੁ ਉਹਦੀ ਸੋਹਣੀ ਆਵਾਜ਼ ਸੀ, ਕੀ ਸੀ ਉਹ? ਉਹਦੇ ਕਦੇ ਗੀਤ ਸੁਣੇ ਆ ਆਟੇ ਵਾਂਗੂ ਗੁੰਨਤੀ ਬਗਾਨੇ ਪੁੱਤ? ਤੁਸੀਂ ਆਪਦੀ ਭੈਣ ਨੂੰ, ਮਾਂ ਨੂੰ, ਧੀ ਨੂੰ ਕੋਲ ਬਹਿ ਕੇ ਆ ਸੁਣ ਲਓਗੇ ਵੀ ਕਿਵੇਂ ਗੁੰਨੀ? ਠੀਕ ਹੈ, ਅਗਲੀ ਗੱਲ ਫਿਰ ਭੁੱਬ ਨਿਕਲ ਗਈ ਮੇਰੀ ਜਦ ਪਹਿਲੀ ਲਾਮ ਪੜੀ। ਪਹਿਲੀ ਲਾਮ ਤਾਂ ਫਿਰ ਪਿੰਡ 'ਚ ਜਾਂ ਤਾਂ ਧੀ ਦੀ ਪੜ੍ਹੀ ਹੈ, ਜਾਂ ਮਾਂ ਭੈਣ ਦੀ ਪੜ੍ਹੀ, ਜਾਂ ਭੂਆ ਦੀ ਪੜ੍ਹੀ ਹੈ। ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਜਾਂ ਇੱਕ ਹੋਰ ਕਲਾਕਾਰ ਨੇ ਗਾਇਆ, ਪਿੰਡ ਦੀ ਰੌਣਕ ਲੈ ਗਈ ਕੁੜੀਏ ਹਾਣ ਦੀਏ, ਤੇ ਹਾਣ ਦੀ ਕੁੜੀ ਕੌਣ ਹੈ? ਸਾਡੀ ਪਿੰਡ ਦੀ ਹੈ, ਹਾਣ ਦੀ ਤਾਂ ਭੈਣ ਹੈ, ਤੇ ਸਾਡੀ ਭੈਣ ਫਿਰ ਪਿੰਡ ਦੀ ਰੌਣਕ, ਇਹਦਾ ਮਤਲਬ ਵੀ ਅਸੀਂ ਪਿੰਡ ਦੀਆਂ ਧੀਆਂ ਭੈਣਾਂ ਤੱਕਣ ਵਾਲੇ। ਇਹ ਪ੍ਰਚਾਰ ਕੀਤਾ ਕਿਹਨੇ? ਇਹਨਾਂ ਗਾਉਣ ਵਾਲਿਆਂ ਨੇ। ਇਹਨਾਂ ਨੇ ਪੈਸਾ ਕਮਾ ਕੇ ਕੋਠੀਆਂ ਪਾ ਲਈਆਂ, ਕਾਰਾਂ ਲੈ ਲਈਆਂ ਕਰੋੜਾਂ, ਤੇ ਤੁਸੀਂ ਬੁੱਧੂ ਦੇ ਬੁੱਧੂ ਰਹੇ। ਇਸ ਕਰਕੇ ਇਹ Karan Aujla ਵਰਗਿਆਂ ਦੇ ਉੱਤੇ ਪਰਚਾ ਹੋਣਾ ਚਾਹੀਦਾ। ਇਹਦਾ ਜਿਹੜਾ ਗੀਤ ਆ ਉਹ ਬਿਲਕੁਲ ਬੈਨ ਹੋਣਾ ਚਾਹੀਦਾ। ਜਿਹੜਾ ਮਾਂ ਨੂੰ ਗਾਲ ਕੱਢਦਾ, ਮਾਂ ਇੱਕ ਜਨਨੀ ਹੈ, ਮਾਂ ਇੱਕ ਰੱਬ ਹੈ, ਮਾਂ ਦੀ ਇੱਜ਼ਤ ਨੂੰ ਹੀ ਹੱਥ ਪਾ ਰਿਹਾ ਸੀ। ਐਮ ਐਫ ਗੱਭਰੂ ਹੁੰਨੇ ਆ, ਬੱਲੇ ਬੱਲੇ, ਬੜਾ ਤੂੰ ਆ ਗਿਆ ਦੁਲਚੀਪੁਰੀਆ ਦਾਰਾ ਸਿੰਘ ਜਾਂ ਧਾਰਾ ਦਾਰਾ ਸਿੰਘ ਰੰਧਾਵਾ ਵੀ ਬੜਾ ਦੇਖਣ ਵਾਲਾ। ਇਹ ਜਿਹੇ ਗੀਤਾਂ ਤੋਂ ਗੁਰੂ ਕੇ ਸਿੱਖੋ ਪਰਹੇਜ਼ ਕਰੋ, ਮੈਂ ਤਾਂ ਬੇਨਤੀ ਕਰਦਾ। ਤੇ ਇਹਨਾਂ ਜਿਹੜਾ ਹੈ ਇਸ ਗੀਤ ਨੂੰ ਬੈਨ ਹੋਣਾ ਚਾਹੀਦਾ ਬਿਲਕੁਲ। ਖਾਲੜੇ ਦੀ ਫਿਲਮ ਤਾਂ ਬੈਨ ਹੋ ਜਾਂਦੀ ਹੈ, ਜਸਵੰਤ ਸਿੰਘ ਖਾਲੜੇ ਤੇ ਜਿਹੜੀ ਫਿਲਮ ਬਣਦੀ ਉਹ ਤਾਂ ਬੈਨ ਹੋ ਜਾਂਦੀ ਹੈ। ਰਣਜੀਤ ਸਿੰਘ ਬਾਵੇ ਦਾ ਜਿਹੜਾ ਗਾਇਆ ਸੀਗਾ ਵੀ ਦੁੱਧ ਪੱਥਰਾਂ ਨੂੰ ਦੁੱਧ ਪਿਆਉਂਦੇ, ਉਹ ਬੈਨ ਹੋ ਜਾਂਦਾ। ਤੇ ਆਹ ਗੰਦ ਬੈਨ ਕਿਉਂ ਨਹੀਂ ਹੁੰਦਾ?
ਇਹ ਇਹਨਾਂ ਨੂੰ ਦੱਸੋ ਵੀ ਪੰਜਾਬ ਅਕਲਮੰਦ ਹੈ, ਬੁੱਧੂ ਨਾ ਬਣੋ, ਹਾ ਹਾ ਹੋ ਹੋ ਹਾ ਹਾ ਹੋ ਵਾਲੇ ਨਾ ਬਣੋ। ਤੁਸੀਂ ਤਮਾਸ਼ਗੀਰ ਜੇ ਕਿਉਂ ਬਣਦੇ ਹੋ? ਉਹ ਪੰਜਾਬ ਤਾਂ ਇੱਕ ਵਿਦਵਾਨਾਂ ਦਾ ਸੂਬਾ, ਸਟੇਟ ਹੈ, ਪ੍ਰਾਂਤ ਹੈ ਬਾਬੇ ਨਾਨਕ ਦਾ, ਜਿਹਨੇ ਗੁਰਬਾਣੀ ਉਚਾਰੀ ਹੈ, ਜਿਹਨੂੰ ਹਰ ਧਰਮ ਦਾ ਪੜ੍ਹ ਕੇ ਤੇ ਆਪਣੇ ਜੀਵਨ ਨੂੰ ਸੁਧਾਰਦਾ ਹੈ। ਸੋ ਇਹ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ। ਮੈਂ ਇੱਥੇ ਆਪਣੇ ਸ਼ਬਦਾਂ ਨੂੰ ਵਿਰਾਮ ਦੇਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।